ਕਾਨ ਉਪਾਰ ਲਇਓ ਗੁਰੂਓ ਗਿਰ, ਧਾਮ ਖਿਸਾਏ ਗਇਓ ਮਗਵਾ। ਜਦੋਂ ਕਾਨਾ ਨੇ ਵੱਡੇ ਪਰਬਤ ਨੂੰ ਚੁੱਕ ਲਿਆ, ਤਦੋਂ ਇੰਦਰ ਲੱਜਿਤ ਹੋ ਕੇ ਘਰ ਵੱਲ ਖਿਸਕ ਗਿਆ। ਸੋ ਉਪਜਿਓ ਬ੍ਰਿਜ ਭੂਮ ਬਿਖੈ, ਜੋ ਤੀਸਰ ਜੁਗ ਭਇਓ ਰਘੁਆ। ਉਹੀ ਬ੍ਰਜ ਭੂਮੀ ਵਿੱਚ ਕ੍ਰਿਸ਼ਨ ਰੂਪ ਵਿੱਚ ਪੈਦਾ ਹੋਇਆ ਹੈ, ਜੋ ਤ੍ਰੇਤਾ ਯੁੱਗ ਵਿੱਚ ਰਘੁਵੀਰ ਰਾਮਚੰਦਰ ਵਜੋਂ ਹੋਇਆ ਸੀ। ਅਬ ਕੌਤਕ ਲੋਕ ਦਿਖਾਵਨ ਕੋ, ਜਗ ਮਹਿ ਫੁਨ ਰੂਪ ਧਰਿਓ ਲਘੁਆ। ਹੁਣ ਲੋਕਾਂ ਨੂੰ ਕੌਤਕ ਵਿਖਾਉਣ ਲਈ ਜਗਤ ਵਿੱਚ ਫਿਰ ਇੱਕ ਨਿੱਕਾ ਜਿਹਾ ਰੂਪ ਧਾਰਨ ਕੀਤਾ ਹੈ। ਥਨ ਐਚ ਹਨੀ ਛਿਨ ਮੈਂ ਪੁਤਨਾ, ਹਰ ਨਾਮ ਕੇ ਲੇਤ ਹਰੇ ਅਗਵਾ। ਉਸ ਨੇ ਥਣ ਖਿੱਚ ਕੇ ਛਿਣ ਭਰ ਵਿੱਚ ਪੂਤਨਾ ਨੂੰ ਇਉਂ ਮਾਰ ਦਿੱਤਾ, ਜਿਉਂ ਨਾਮ ਦੇ ਜਪਣ ਨਾਲ ਪਾਪ ਨਸ਼ਟ ਹੋ ਜਾਂਦੇ ਹਨ। ਕਾਨੈ ਬਲੀ ਪ੍ਰਗਟਿਓ ਬ੍ਰਿਜ ਮੈਂ, ਜਿਨ ਗੋਪਨ ਕੇ ਦੁਖ ਕਾਟ ਸੱਟੇ। ਕਾਨਾ ਬਲਵਾਨ ਬ੍ਰਜ ਭੂਮੀ ਵਿੱਚ ਪ੍ਰਗਟ ਹੋਇਆ ਹੈ, ਜਿਸ ਨੇ ਗਵਾਲਿਆਂ ਦੇ ਦੁੱਖ ਕੱਟ ਦਿੱਤੇ ਹਨ। ਸੁਖ ਸਾਧਨ ਕੇ ਪ੍ਰਗਟੇ ਤਬ ਹੀ, ਦੁਖ ਦੈਤਨ ਕੇ ਸੁਨ ਨਾਮ ਘਟੇ। ਉਸ ਦੇ ਪ੍ਰਗਟ ਹੁੰਦਿਆਂ ਹੀ ਸੰਤਾਂ ਦੇ ਸੁੱਖ ਪ੍ਰਗਟ ਹੋ ਗਏ ਹਨ ਅਤੇ ਦੈਂਤਾਂ ਦੁਆਰਾ ਦਿੱਤੇ ਜਾਣ ਵਾਲੇ ਦੁੱਖ ਉਸ ਦਾ ਨਾਮ ਸੁਣਦਿਆਂ ਹੀ ਘਟ ਗਏ ਹਨ। ਇਹ ਹੈ ਕਰਤਾ ਸਭ ਹੀ ਜਗ ਕੋ, ਬਲ ਕੋ ਅਰ ਇੰਦਰੈ ਲੋਕ ਬਟੇ। ਇਹੀ ਸਾਰੇ ਜਗਤ ਦਾ ਕਰਤਾ ਹੈ ਅਤੇ ਇਸੇ ਨੇ ਬਲ ਰਾਜੇ ਨੂੰ ਪਾਤਾਲ ਦਾ ਅਤੇ ਇੰਦਰ ਨੂੰ ਸਵਰਗ ਦਾ ਲੋਕ ਵੰਡ ਦਿੱਤਾ। ਤਹ ਨਾਮ ਕੇ ਲੇਤ ਕਿਦੋ ਮੁਖ ਤੇ, ਲਟ ਜਾਤ ਸਭੈ ਤਨ ਦੋਖ ਲਟੇ। ਉਸ ਦਾ ਨਾਮ ਮੁਖ ਤੋਂ ਲੈਂਦਿਆਂ ਹੀ ਤਨ ਨੂੰ ਚੰਬੜੇ ਹੋਏ ਸਾਰੇ ਦੁੱਖ ਝੜ ਜਾਂਦੇ ਹਨ। ਕਾਨਾ ਬਲੀ ਪ੍ਰਗਟਿਓ ਪੁਤਨਾ, ਜਿਨ ਮਾਰ ਡਰੀ ਨਿਪ ਕੰਸ ਪੱਠੀ। ਬਲਵਾਨ ਕ੍ਰਿਸ਼ਨ ਪ੍ਰਗਟ ਹੋਇਆ ਹੈ, ਜਿਸ ਨੇ ਕੰਸ ਰਾਜੇ ਦੀ ਭੇਜੀ ਹੋਈ ਪੂਤਨਾ ਨੂੰ ਮਾਰ ਦਿੱਤਾ ਹੈ। ਇਨ ਹੀ ਰਿਪ ਮਾਰ ਡਰਿਓ ਸੋ ਤ੍ਰਿਨਾਵਰਤ, ਪੈ ਜਨ ਸੋ ਇਹ ਥਿਤ ਛਠੀ। ਇਸ ਨੇ ਤ੍ਰਿਨਾਵਰਤ ਨਾਂ ਦੇ ਵੈਰੀ ਨੂੰ ਮਾਰ ਦਿੱਤਾ ਹੈ, ਜਦੋਂ ਅਜੇ 6 ਦਿਨਾਂ ਦਾ ਸੀ। ਸਭ ਜਾਪ ਜਪੈ ਇਹ ਕੋ ਮਨ ਮੈਂ, ਸਭ ਗੋਪ ਕਹੈ ਇਹ ਅਤ ਹਠੀ। ਸਾਰੇ ਇਸ ਦਾ ਨਾਮ ਮਨ ਵਿੱਚ ਜਪਦੇ ਹਨ ਅਤੇ ਸਾਰੇ ਗਵਾਲੇ ਕਹਿੰਦੇ ਹਨ ਕਿ ਇਹ ਬਹੁਤ ਹਠੀ ਹੈ। ਅਤ ਹੀ ਪ੍ਰਤਨਾ ਫੁਨ ਮੇਗਨ ਕੀ, ਇਨ ਹੋ ਕਰ ਦੀ ਛਿਨ ਮਾਹੇ ਮਠੀ।
ਇਸ ਨੇ ਫਿਰ ਬੱਦਲਾਂ ਦੀ ਵੱਡੀ ਸੈਨਾ ਨੂੰ ਛਿਨ ਭਰ ਵਿੱਚ ਮੱਠਾ ਕਰ ਦਿੱਤਾ ਹੈ। ਗੋਪ ਕਹੈ ਇਹ ਸਾਧਨ ਕੇ ਦੁੱਖ ਦੂਰ ਕਰੈ ਮਨ ਮਾਹੇ ਗੱਡੈ। ਗਵਾਲੇ ਕਹਿੰਦੇ ਹਨ, ਜੇ ਇਹ ਕ੍ਰਿਸ਼ਨ ਮਨ ਵਿੱਚ ਗੱਡਿਆ ਜਾਏ, ਅਰਥਾਤ ਵਸ ਜਾਏ, ਤਾਂ ਸਾਧਾਂ ਦੇ ਦੁੱਖ ਦੂਰ ਕਰ ਦਿੰਦਾ ਹੈ। ਇਹ ਹੈ ਬਲਵਾਨ ਵੱਡੋ ਪ੍ਰਗਟਿਓ, ਸੋ ਕੋ ਇਹ ਸੋ ਛਿਨ ਆਏ ਅਡੈ। ਇਹ ਬਹੁਤ ਵੱਡਾ ਬਲਵਾਨ ਪ੍ਰਗਟ ਹੋਇਆ ਹੈ, ਜਿਸ ਨਾਲ ਆ ਕੇ ਕੋਈ ਛਿਨ ਭਰ ਲਈ ਅੜ ਕੇ ਤਾਂ ਵੇਖੇ। ਸਭ ਲੋਗ ਕਹੈ ਫੁਨ ਜਾਪਤ, ਯਾ ਕਬ ਸਿਆਮ ਕਹੈ ਭਗਵਾਨ ਵੱਡੈ। ਸਿਆਮ ਕਵੀ ਕਹਿੰਦੇ ਹਨ, ਸਾਰੇ ਲੋਕ ਕਹਿੰਦੇ ਹਨ ਕਿ ਇਹ ਵੱਡਾ ਭਗਵਾਨ ਹੈ ਅਤੇ ਫਿਰ ਸਾਰੇ ਇਸ ਨੂੰ ਜਪਦੇ ਹਨ। ਤਿਨ ਮੋਛ ਲਹੀ ਛਿਨ ਮੈਂ ਇਹ ਤੇ, ਜਿਨ ਕੇ ਮਨ ਮੈਂ ਜਰਰਾ ਕੂ ਜਡੈ। ਉਹਨਾਂ ਨੇ ਛਿਨ ਵਿੱਚ ਹੀ ਇਸ ਤੋਂ ਮੋਕਸ਼ ਲੈ ਲਈ, ਜਿਨ੍ਹਾਂ ਦੇ ਮਨ ਵਿੱਚ ਇਹ ਜਰਾ ਜਿੰਨੇ ਵਸ ਗਏ। ਮੇਘ ਗਏ ਪਛਤਾਏ ਗ੍ਰਹਿ, ਕਹੋ ਗੋਪਨ ਕੋ ਮਨ ਆਨੰਦ ਬਾਢੇ। ਬੱਦਲ ਪਛਤਾਉਂਦੇ ਹੋਏ ਘਰਾਂ ਨੂੰ ਪਰਤ ਗਏ ਅਤੇ ਗਵਾਲਿਆਂ ਦੇ ਮਨ ਵਿੱਚ ਆਨੰਦ ਵੱਧ ਗਿਆ। ਹੋਇ ਇਕੱਠੇ ਸੋ ਚਲੇ ਗ੍ਰਹਿ ਕੋ, ਸਭ ਆਏ ਭਏ ਗ੍ਰਹਿ ਭੀਤਰ ਠਾਢੇ। ਇਕੱਠੇ ਹੋ ਕੇ ਸਾਰੇ ਗਵਾਲੇ ਘਰਾਂ ਨੂੰ ਚੱਲੇ ਹਨ ਅਤੇ ਆ ਕੇ ਘਰਾਂ ਵਿੱਚ ਖੜੋ ਗਏ ਹਨ। ਆਏ ਲਗੇ ਕਹਿਨੇ ਤ੍ਰਿਯਸੋ, ਇਨ ਹੀ ਛਿਨ ਮੈਂ ਮਗਵਾ ਕੁਪ ਕਾਢੇ। ਅਤੇ ਆ ਕੇ ਇਸਤਰੀਆਂ ਨੂੰ ਕਹਿਣ ਲੱਗੇ ਕਿ ਇਸ ਕਾਨਾ ਨੇ ਕ੍ਰੋਧਵਾਨ ਹੋ ਕੇ ਛਿਣ ਵਿੱਚ ਇੰਦਰ ਕੱਢ ਦਿੱਤਾ ਹੈ। ਸਤ ਲਹਿਓ ਭਗਵਾਨ ਹਮੈ, ਇਮ ਹੀ ਹਮਰੇ ਸਭ ਹੀ ਦੁੱਖ ਕਾਢੇ। ਅਸੀਂ ਇਸ ਨੂੰ ਸੱਚਮੁੱਚ ਹੀ ਭਗਵਾਨ ਜਾਣ ਲਿਆ ਹੈ, ਇਸ ਨੇ ਹੀ ਸਾਡੇ ਸਾਰੇ ਦੁੱਖ ਦੂਰ ਕੀਤੇ ਹਨ। ਕੋਪ ਭਰੇ ਪਤ ਲੋਕੇਹ ਕੇ, ਦਲ ਆਬ ਰਖੇ ਠੱਟ ਸਾਜ ਅਣੇ। ਜਦੋਂ ਸਾਰੇ ਲੋਕਾਂ ਦੇ ਸੁਆਮੀ ਇੰਦਰ ਨੇ ਕ੍ਰੋਧਵਾਨ ਹੋ ਕੇ ਬੱਦਲਾਂ ਦੀ ਸੈਨਾ ਨੂੰ ਜਲ ਨਾਲ ਸੁਸੱਜਿਤ ਕਰਕੇ ਅਤੇ ਲਿਆ ਕੇ ਬ੍ਰਜ ਉੱਤੇ ਰੱਖ ਦਿੱਤਾ। ਭਗਵਾਨ ਜੋ ਠਾਢ ਭਇਓ, ਕਰ ਲੈ ਗਿਰ ਪੈ, ਕਰ ਕੈ ਕਛ ਹੂੰ ਨਾ ਗਣੇ। ਭਗਵਾਨ ਕ੍ਰਿਸ਼ਨ ਹੱਥ ਉੱਤੇ ਪਰਬਤ ਲੈ ਕੇ ਖੜੇ ਹੋ ਗਏ ਅਤੇ ਇੰਦਰ ਨੂੰ ਕੁਝ ਨਾ ਮੰਨਿਆ। ਅਤ ਤਾਂ ਛਬ ਕੇ ਜਸ ਊਚ ਮਹਾਕਬ, ਸਿਆਮ ਕਿਦੋ ਇਹ ਭਾਤ ਭਣੇ।
ਉਸ ਦ੍ਰਿਸ਼ ਦੇ ਮਹਾਨ ਯਸ਼ ਨੂੰ ਕਵੀ ਸ਼ਿਆਮ ਨੇ ਇਸ ਤਰ੍ਹਾਂ ਕਿਹਾ ਹੈ। ਜਿਮ ਬੀਰ ਬਡੋ ਕਰ ਸਿਪਰ ਲੈ, ਕਛ ਕੈ ਨਾ ਗਨੇ ਪੁਨ ਤੀਰ ਕਣੇ। ਜਿਵੇਂ ਕੋਈ ਮਹਾਨ ਸੂਰਵੀਰ ਹੱਥ ਵਿੱਚ ਢਾਲ ਲੈ ਕੇ ਡਟਦਾ ਹੈ ਅਤੇ ਅਤ ਅਧਿਕ ਤੀਰਾਂ ਨੂੰ ਫਿਰ ਕੁਝ ਨਹੀਂ ਸਮਝਦਾ। ਗੋਪ ਕਹੈ ਇਹ ਸਾਧਨ ਕੋ ਦੁਖ ਦੂਰ ਕਰੈ ਮਨ ਮਾਹੇ ਗੱਡੈ। ਗਵਾਲੇ ਕਹਿਣ ਲੱਗੇ ਕਿ ਜੇ ਇਹ ਮਨ ਵਿੱਚ ਵਸ ਜਾਵੇ ਤਾਂ ਸਾਰੇ ਸਾਧਾਂ ਦੇ ਦੁੱਖ ਦੂਰ ਕਰ ਦਿੰਦਾ ਹੈ। ਇਹ ਹੈ ਬਲਵਾਨ ਬਡੋ ਪ੍ਰਗਟਿਓ, ਸੋ ਕੋ ਇਹ ਸੋ ਛਿਨ ਆਏ ਅਡੈ। ਇਹ ਸੰਸਾਰ ਵਿੱਚ ਬਹੁਤ ਵੱਡਾ ਬਲਵਾਨ ਪੈਦਾ ਹੋਇਆ ਹੈ, ਕੋਈ ਇਸ ਨਾਲ ਛਿਨ ਭਰ ਵੀ ਅੜ ਕੇ ਵਿਖਾਏ। ਸਭ ਲੋਗ ਕਹੈ ਫੁਨ ਭਾਖਤ ਯਾ ਕਬ, ਸਿਆਮ ਕਹੈ ਭਗਵਾਨ ਵੱਡੈ। ਸਾਰੇ ਲੋਕ ਕਹਿੰਦੇ ਹਨ ਕਿ ਫਿਰ ਇਹੀ ਸਭ ਨੂੰ ਖਪਾਉਂਦਾ ਹੈ ਅਤੇ ਕਵੀ ਸ਼ਿਆਮ ਕਹਿੰਦੇ ਹਨ ਕਿ ਭਗਵਾਨ ਸਭ ਤੋਂ ਵੱਡਾ ਹੈ। ਤਹ ਮੋਛ ਲਹੀ ਛਿਨ ਮੈਂ ਇਹ ਤੇ, ਜਿਨ ਕੇ ਮਨ ਮੈਂ ਜਰਰਾ ਕੂ ਜਡੈ। ਉਸ ਨੇ ਛਿਨ ਭਰ ਵਿੱਚ ਮੁਕਤੀ ਹਾਸਲ ਕਰ ਲਈ ਜਿਸ ਦੇ ਮਨ ਵਿੱਚ ਇਹ ਜਰਾ ਜਿੰਨਾ ਵੀ ਵਸ ਗਿਆ। ਕਰ ਕੋਪ ਨਿਵਾਰ ਦਏ ਮਗਵਾ, ਦਲ ਕਾਨਹਿ ਬਡੇ ਬਲਬੀਰ ਪ੍ਰਤੀ। ਕਾਨਾ ਬਹੁਤ ਵੱਡਾ ਬ੍ਰਤਧਾਰੀ ਬਲਬੀਰ ਹੈ, ਜਿਸ ਨੇ ਕ੍ਰੋਧ ਕਰਕੇ ਇੰਦਰ ਦੀ ਸੈਨਾ ਨੂੰ ਇਸ ਤਰ੍ਹਾਂ ਨਸ਼ਟ ਕਰ ਦਿੱਤਾ। ਜਿਮ ਕੋਪ ਜਲੰਧਰ ਈਸ ਮਰਿਓ, ਜਿਮ ਚੰਡ ਚਮੁੰਡਹਿ ਸੈਨ ਹਤੀ। ਜਿਸ ਤਰ੍ਹਾਂ ਕ੍ਰੋਧ ਕਰਕੇ ਸ਼ਿਵ ਨੇ ਜਲੰਧਰ ਦੈਂਤ ਨੂੰ ਮਾਰ ਦਿੱਤਾ ਸੀ ਅਤੇ ਜਿਸ ਤਰ੍ਹਾਂ ਚੰਡੀ ਨੇ ਚੰਡ ਮੁੰਡ ਦੀ ਸੈਨਾ ਖਤਮ ਕਰ ਦਿੱਤੀ ਸੀ। ਪਛਤਾਏ ਗਇਓ ਮਗਵਾ ਗ੍ਰਹਿ ਕੋ, ਨਾ ਰਹੀ ਤਹਿ ਕੀ ਪਤ ਏਕ ਰਤੀ। ਇੰਦਰ ਪਛਤਾਵਾ ਕਰਦਾ ਹੋਇਆ ਘਰ ਨੂੰ ਚਲਿਆ ਗਿਆ ਅਤੇ ਉਸ ਦੀ ਰੱਤਾ ਜਿੰਨੀ ਇੱਜ਼ਤ ਨਾ ਰਹੀ। ਇਕ ਮੇਘ ਬਿਦਾਰ ਦਏ ਹਰ ਜੀ, ਜਿਮ ਮੋਹਿ ਨਿਵਾਰਤ ਕੋਪ ਜਤੀ। ਸ਼੍ਰੀ ਕ੍ਰਿਸ਼ਨ ਨੇ ਬੱਦਲ ਇਸ ਤਰ੍ਹਾਂ ਖਿੰਡਾ ਦਿੱਤੇ ਜਿਵੇਂ ਜਤੀ ਦਾ ਕ੍ਰੋਧ ਮੋਹ ਨੂੰ ਨਿਵਾਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।